ਰੁਪਿੰਦਰ ਸਿੰਘ ਨਾਮ ਆ ਜੀ, ਖੇੜੀ ਚੰਦਵਾ ਪਿੰਡ ਆ ਜੀ, ਸੰਗਰੂਰ ਜ਼ਿਲ੍ਹਾ ਜੀ।
ਕਿਹੜਾ ਬੀਜ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਝਾੜ ਹੈ?
ਪੰਦਰਾਂ ਸੌ ਨੌ ਝੋਨਾ ਲੈ ਕੇ ਆਇਆ ਜੀ। ਝਾੜ ਪਿਛਲੇ ਸਾਲ ਪੱਚੀ ਤੋਂ ਤੀਹ ਕੁਇੰਟਲ ਦਾ ਸੀ ਜੀ, ਐਤਕੀ ਪੰਦਰਾਂ ਤੋਂ ਵੀਹ ਕੁਇੰਟਲ ਦਾ। ਬਾਰਿਸ਼ ਜ਼ਿਆਦਾ ਹੋਣ ਕਰਕੇ ਜੀ, ਮੌਸਮ ਖਰਾਬ ਕਰਕੇ ਥੋੜਾ ਝਾੜ ਦਾ ਫਰਕ ਹੈ ਜੀ। ਰਹਿੰਦਾ ਖੁੰਦਾ ਸਰਕਾਰ ਰੇਟ 'ਚ ਬਹੁਤ ਜ਼ਿਆਦਾ ਮਾਰ ਪੈ ਰਹੀ ਹੈ ਜੀ। ਜੇ ਰੇਟ ਇਹਦਾ ਸੈਂਤੀ ਅਠੱਤੀ ਸੌ ਮਿਲੇ ਜੀ, ਫਿਰ ਇਹ ਊਸ਼ਾ ਦੇ ਬਰਾਬਰ ਹੋਵੇ। ਹੁਣ ਇਹਦਾ ਰੇਟ ਮਿਲਦਾ ਜੀ ਉਨੱਤੀ ਸੌ, ਅਠਾਈ ਸੌ। ਜਦੋਂ ਝੋਨਾ ਲੈ ਕੇ ਆਏ ਤੇ ਸ਼ੁਰੂ ਹੋਇਆ ਤੇ ਜੀ ਉਦੋਂ ਚੌਂਤੀ ਸੌ ਦਾ ਰੇਟ ਸੀਗਾ। ਹੁਣ ਸੌ ਸੌ ਰੋਜ਼ ਬੈਕ ਬੈਕ ਆਉਂਦਾ ਜਾਂਦਾ ਜੀ ਤੇ ਦਿਨੋਂ ਦਿਨ ਘਟਦਾ ਜਾਂਦਾ ਜੀ। ਇਹ ਸਰਕਾਰ ਨੂੰ, ਪੀਐਮ ਸਾਹਿਬ ਨੂੰ, ਸੀਐਮ ਸਾਹਿਬ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ। ਜੇ ਕਿਸਾਨ ਬਚਾਉਣੇ ਤਾਂ ਥੋੜਾ ਬਹੁਤਾ ਬੋਨਸ ਦੇਣ ਤਾਂ ਇਹ ਬਾਸਪਤੀ ਗਾਹਾਂ ਨੂੰ ਲੱਗੂ ਜੀ, ਨਹੀਂ ਬਾਸਪਤੀ ਦਾ ਇਸ ਲੋਟ ਤਾਂ ਬਹੁਤ ਮੰਦਾ ਹਾਲ ਆ ਜੀ ਗਾਹਾਂ ਨੂੰ।
ਬਾਸਮਤੀ ਲੱਗਣ ਦੇ ਫਾਇਦੇ ਤਾਂ ਬਹੁਤ ਨੇ।
ਫਾਇਦੇ ਬਹੁਤ ਨੇ ਜੀ। ਇੱਕ ਤਾਂ ਇਹਦੇ ਨਾਲ ਅੱਗ ਨਹੀਂ ਲਾਉਣੀ ਪੈਂਦੀ ਜੀ, ਇਹਦਾ ਰਹਿੰਦ ਖੂੰਹਦ ਘੱਟ ਹੁੰਦੀ ਹੈ ਜੀ, ਅੱਗ ਦੀ ਲੋੜ ਨਹੀਂ ਪੈਂਦੀ ਤੇ ਪਾਣੀ ਦੀ ਬਚਤ ਹੈ ਜੀ। ਪਾਣੀ ਦੀ ਬਚਤ ਖਾਸੀ ਹੁੰਦੀ ਹੈ ਇਹਦੇ ਨਾਲ, ਸਾਰੀ ਇਹ ਪਚਾਸੀ ਦਿਨਾਂ 'ਚ ਵੱਢੀ ਜਾਂਦੀ ਹੈ ਜੀ, ਉਹਦਾ ਬਹੁਤ ਫਾਇਦਾ ਹੈਗਾ।
ਕੀ ਕਰਨਾ ਚਾਹੀਦਾ ਸਰਕਾਰ ਨੂੰ?
ਸਰਕਾਰ ਨੂੰ ਇਹਦੇ ਤੇ ਰੇਟ ਦੇਣਾ ਚਾਹੀਦਾ ਜੀ, ਮੇਨ ਮੁੱਦਾ ਤਾਂ ਇਹੀ ਆ। ਐਤਕੀ ਕਿਸਾਨਾਂ ਨੂੰ ਬਚਾਉਣ ਵਾਸਤੇ ਬੋਨਸ ਦੇਣਾ ਚਾਹੀਦਾ ਜੀ। ਬੋਨਸ ਥੋੜਾ ਦੇਣ, ਬਹੁਤਾ ਦੇਣ, ਦੇਣ ਜੀ ਜ਼ਰੂਰ, ਤਾਂ ਇਹ ਗਾਹਾਂ ਨੂੰ ਬਾਸਪਤੀ ਲੱਗੂਗੀ, ਨਹੀਂ ਇਸ ਲੋਟ ਬਾਸਪਤੀ ਲੱਗਣੀ ਨਹੀਂ ਜੀ। ਸਰਕਾਰ ਪੂਸਾ ਤੋਂ ਰੋਕ ਰਹੀ ਹੈ, ਸਾਨੂੰ ਮਜਬੂਰੀ ਕਾਰਨ ਉਹ ਲਾਉਣੀ ਪੈ ਰਹੀ ਹੈ ਜੀ। ਉਹਦਾ ਰਹਿੰਦ ਖੂੰਹਦ ਬਹੁਤ ਵੱਧਦਾ, ਉਹਦੇ ਤੇ ਅੱਗ ਲਾਉਣੀ ਪੈਂਦੀ ਹੈ ਜੀ, ਉਹ ਵਿੱਚ ਬਾਹੀ ਨਹੀਂ ਜਾਂਦੀ। ਇਹਦੀ ਰਹਿੰਦ ਖੂੰਹਦ ਵਿੱਚ ਬਾਹੀ ਜਾਂਦੀ ਜੀ, ਟਾਈਮ ਸਾਡੇ ਕੋਲੇ ਖੁੱਲ੍ਹਾ ਹੁੰਦਾ। ਉਹਦੇ ਵੇਲੇ ਟਾਈਮ ਸਾਡੇ ਕੋਲ ਬਿਲਕੁਲ ਨਹੀਂ ਹੁੰਦਾ ਜੀ, ਕਣਕ ਬੀਜਣੀ ਪੈਂਦੀ ਹੈ ਨਾਲ ਦੀ ਨਾਲ। ਇਸ ਕਰਕੇ ਇਹੀ ਮੰਗ ਹੈ ਜੀ ਸੀਐਮ ਸਾਹਿਬ ਨੂੰ, ਪੀਐਮ ਸਾਹਿਬ ਨੂੰ ਵੀ ਇਹਦੇ ਬੋਨਸ ਦਿੱਤਾ ਜਾਵੇ ਜੀ।
ਠੀਕ ਹੈ ਜੀ। ਬਜ਼ੁਰਗੋ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਨੋ ਮੇਰਾ ਭਗਵਾਨ ਸਿੰਘ ਬੀਕੇਯੂ ਡਕੌਂਦਾ, ਬਲਾਕ ਨਾਭੇ ਦਾ ਮੈਂ ਸੈਕਟਰੀ।
ਤੇ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੜਾ ਬੀਜ ਲੈ ਕੇ ਆਏ ਹੋ?
ਅਸੀਂ ਜੀਰੀ ਲੈ ਕੇ ਆਏ ਪੰਦਰਾਂ ਸੌ ਨੌ।
ਕੀ ਝਾੜ ਕਿਵੇਂ ਹੈ?
ਜਦੋਂ ਪੰਦਰਾਂ ਸੌ ਨੌ ਪਹਿਲੀ ਸਟਾਰਟ ਹੋਈ ਆ, ਜਦੋਂ ਉਹਦਾ ਰੇਟ ਚੌਂਤੀ ਪੈਂਤੀ ਸੌ ਰੁਪਿਆ ਵਿਕੀ ਦੀ। ਜਦੋਂ ਕਿਸਾਨਾਂ ਦੀ ਜੀਰੀ ਪੰਦਰਾਂ ਸੌ ਨੌ ਮੰਡੀ ਦੇ ਵਿੱਚ ਆਉਣ ਲੱਗੀ, ਇਹਦਾ ਰੇਟ ਚੌਵੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਦਾ ਰੇਟ ਆ ਗਿਆ।
ਅੱਛਾ।
ਵੀ ਜੱਟ ਜੱਟਾਂ ਦੀ ਬਹੁਤ ਕਿਸਾਨਾਂ ਦੀ ਲੁੱਟ ਹੋ ਰਹੀ ਆ, ਵਪਾਰੀ ਵਰਗ ਬਹੁਤ ਲੁੱਟ ਕਰ ਰਿਹਾ। ਇਹਦਾ ਰੇਟ ਚੌਂਤੀ ਪੈਂਤੀ ਸੌ ਰੁਪਿਆ ਹੋਣਾ ਚਾਹੀਦਾ। ਇਹ ਹੜ੍ਹਾਂ ਦੀ ਪੀੜ ਦੇ ਮਾਰ ਇਹਦਾ ਝਾੜ ਆ ਜਿਹੜਾ ਪੰਦਰਾਂ ਤੋਂ ਅਠਾਰਾਂ ਕੁਇੰਟਲ ਰਹਿ ਗਿਆ।
ਅੱਛਾ।
ਜਿਹੜਾ ਪੱਚੀ ਕੁਇੰਟਲ ਝਾੜ ਆ, ਉਹ ਪੰਦਰਾਂ ਤੋਂ ਅਠਾਰਾਂ ਕੁਇੰਟਲ ਝਾੜ ਆ ਰਿਹਾ।
ਕਿਸਾਨ ਦਾ ਬਹੁਤ ਨੁਕਸਾਨ ਹੋਊ।
ਕਿਸਾਨ ਦਾ ਬਹੁਤ ਨੁਕਸਾਨ ਹੋ ਰਿਹਾ ਜੀ, ਬਹੁਤ। ਇਹਨੂੰ ਆਪਣੇ ਗੌਰਮੈਂਟ ਨੂੰ ਇਹਦੇ ਤੇ ਆਪਣੇ ਐਮ ਸੀ ਐਮ ਐਸ ਪੀ ਦੇਣੀ ਚਾਹੀਦੀ ਹੈ ਜ਼ਰੂਰ ਜੀ, ਤਾਂ ਗਾਹਾਂ ਨੂੰ ਇਹ ਬਾਸਮਤੀ ਝੋਨਾ ਲੱਗੂ। ਉਹ ਇਹਦੀ ਪਰਾਲੀ ਘੱਟ ਹੁੰਦੀ ਆ, ਇਹ ਇਹਨੂੰ ਅੱਗ ਨਹੀਂ ਲਾਈ ਜਾਂਦੀ, ਖੇਤਾਂ ਦੇ ਵਿੱਚ ਵਾਹੀ ਕਰੀ ਜਾਂਦੀ ਹੈ ਜੀ।
ਠੀਕ ਹੈ ਜੀ। ਵੀਰ ਜੀ, ਕਿਸ ਤਰ੍ਹਾਂ ਦੇ ਨੇ ਇਸ ਕੇ ਕਿਹੜਾ ਜਿਹੜਾ ਬਾਸਮਤੀ ਲੈ ਕੇ ਆਏ ਹੋ?
ਹਾਂਜੀ ਹਾਂ।
ਤੇ ਆਲ ਓਵਰ ਦੇਖੀਏ ਤਾਂ ਅਹ, ਜਿਹੜੇ ਫਿਰ ਝਾੜ ਕਿੰਨਾ ਘੱਟ ਹੈ ਜੀ?
ਝਾੜ ਇਹਦਾ ਦੇਖੋ ਜੀ, ਦੱਸ ਰਹੇ ਨੇ ਸਾਰੇ ਹੀ, ਤਕਰੀਬਨ ਸਭ ਦਾ ਹੀ ਘੱਟ ਹੈ ਹੈਗਾ ਆਪਣਾ ਪੰਦਰਾਂ ਪਹਿਲਾਂ ਪੱਚੀ ਪੱਚੀ ਦਾ, ਸਤਾਰਾਂ ਅਠਾਰਾਂ ਦਾ, ਤਿੰਨ ਚਾਰ ਕੁਇੰਟਲ ਵਿੱਘੇ ਮਗਰ ਫਰਕ ਪੈਂਦਾ ਜੀ।
ਤੇ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੇ ਕਿਸਾਨ ਕਿਵੇਂ ਬਚੂਗਾ ਜੀ, ਕਿਹੋ ਜਿਹੀ ਪਾਲਿਸੀ ਚਾਹੀਦੀ ਹੈ?
ਪਾਲਿਸੀ ਤਾਂ ਜੀ ਇਹਦਾ ਆਪਾਂ ਨੂੰ ਰੇਟ ਫਿਕਸ ਚਾਹੀਦਾ।
ਨਹੀਂ, ਬਾਕੀ ਵੀ ਜਿਵੇਂ ਦਾਲਾਂ ਨੇ ਜਾਂ ਹੋਰ ਉਹ ਵੀ ਚੀਜ਼ਾਂ।
ਹਾਂ, ਉਹ ਵੀ ਚੀਜ਼ਾਂ ਜੀ, ਜਿਵੇਂ ਇਹਦੀ ਕਾਸ਼ਤ ਆਪਣੇ ਇੱਧਰ ਬਾਸਮਤੀ ਦੀ ਝੋਨੇ ਦੀ ਵੱਧ ਹੋ ਰਹੀ ਹੈ ਹੁਣ ਜੀ ਆਪਣੇ ਨਾਭੇ ਏਰੀਏ 'ਚ, ਇਹਦਾ ਵੀ ਰੇਟ ਚਾਹੀਦਾ ਜੀ, ਜੇ ਫਿਕਸ ਹੋਵੇ ਤਾਂ ਵੱਧ ਲਾਉਣ। ਬਾਕੀ ਪਾਣੀ ਦੀ ਬਚਤ ਇਹਦੇ ਨਾਲ, ਟਾਈਮ ਘੱਟ ਲੈਂਦੀ ਹੈ।
ਨਹੀਂ, ਜਿਵੇਂ ਹੋਰ ਦਾਲਾਂ ਨੇ ਜਾਂ ਹੋਰ ਐਮਐਸਪੀ ਸਾਰੀਆਂ ਚੀਜ਼ਾਂ ਦੀ ਕਈ ਫਸਲਾਂ ਦੀ।
ਹਾਂ, ਚਾਹੀਦੀ ਹੈ ਜੀ, ਬਾਕੀ ਦੀਆਂ ਵੀ ਚਾਹੀਦੀ ਆ, ਉਹ ਵੀ ਏਰੀਆ ਵੰਡਿਆ ਜਾਵੇ। ਜੇ ਦਾਲਾਂ ਦੀ ਹੈ, ਮੂੰਗੀ ਦੀ ਐਮ ਐਸ ਪੀ ਹੋਵੇ, ਹੋਰ ਹੋਵੇ ਤਾਂ ਉੱਧਰ ਵੀ ਰਕਬਾ ਜਾਵੇ, ਕੁਛ ਇੱਧਰੋਂ ਘਟੇ।
ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਕੀ ਕਹੋਗੇ ਜਾਂ ਕੇਂਦਰ ਸਰਕਾਰ ਨੂੰ?
ਪੰਜਾਬ ਸਰਕਾਰ ਤਾਂ ਇਹੀ ਹੈ ਜੀ ਅਪੀਲ ਉਹਨਾਂ ਜ਼ਿਮੀਂਦਾਰਾਂ ਦੀ ਸਭ ਦੀ ਵੀ ਸਾਨੂੰ ਬੋਨਸ ਦਿੱਤਾ ਜਾਵੇ, ਮਾੜਾ ਮੋਟਾ ਕੋਈ ਮਦਦ ਕੀਤੀ ਜਾਵੇ ਬੋਨਸ ਦੇ ਜ਼ਰੀਏ।
ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਆਪਣੀ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਗਾਹਾਂ ਸਾਨੂੰ ਦੇਵੇ, ਕੋਈ ਨਾ ਕੋਈ ਮਾੜਾ ਮੋਟਾ ਪੈਕੇਜ ਦੇਣਾ ਚਾਹੀਦਾ।